ਦਾ।
ਚੰਡੀਗੜ੍ਹ ਪੰਜਾਬ ਦਾ।
ਲਾਲ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ।
ਲਾਲ ਫੁੱਲ ਗੁਲਾਬ ਦਾ।
ਚੰਡੀਗੜ੍ਹ ਪੰਜਾਬ ਦਾ।
ਮਿੱਠੀ ਧੁਨ ਰਬਾਬ ਦੀ, ਯੂਨੀਵਰਸਿਟੀ ਪੰਜਾਬ ਦੀ। ਮਿੱਠੀ ਧੁਨ ਰਬਾਬ ਦੀ,
ਯੂਨੀਵਰਸਿਟੀ ਪੰਜਾਬ ਦੀ।
ਇਹ ਬੜਾ ਇਤਿਹਾਸਕ ਇੱਕ ਅਕੋਰਡ ਸੀ ਜਿਹੜਾ ਸੰਤਾਂ ਨਾਲ ਉਦੋਂ ਮੌਕੇ ਦੇ ਪ੍ਰਾਈਮ ਮਿਨਿਸਟਰ ਨੇ ਹਿੰਦੁਸਤਾਨ ਦੇ ਨੇ ਦਸਤਖਤ ਕੀਤੇ ਸੀਗੇ। ਉਹਦੇ 'ਚ ਸੰਤਾਂ ਦੀ ਜਾਨ ਗਈ ਹੈ। ਇਹਨਾਂ ਤੇ ਯਕੀਨ ਕੌਣ ਕਰੂਗਾ ਫਿਰ ਗਵਰਨਮੈਂਟ ਆਫ ਇੰਡੀਆ ਤੇ, ਜੇ ਐਂ ਲਿਖ ਕੇ ਗੱਲਾਂ ਮੁੱਕਰਨ ਲੱਗ ਗਏ? ਚੰਡੀਗੜ੍ਹ ਜੱਦੀ ਤੌਰ ਤੇ ਪੰਜਾਬੀਆਂ ਦਾ ਹੈ ਤੇ ਪੰਜਾਬੀਆਂ ਦਾ ਰਹੂਗਾ। ਮੈਂ ਤਲਵੰਡੀ ਸਾਹਿਬ ਨੂੰ ਵੀ ਜ਼ਰੂਰ ਬੇਨਤੀ ਕਰਾਂਗੇ, ਇਹ ਵੀ ਤੁਹਾਡੇ ਨਾਲ ਇੱਕ ਅੱਧਾ ਮਿੰਟ ਲਾਉਣਗੇ।
ਇੱਕ ਮਿੰਟ, ਇੱਕ ਮਿੰਟ, ਰੋਲ।
ਸਰ, ਸਭ ਤੋਂ ਪਹਿਲਾਂ ਤਾਂ ਆਪਣਾ ਇੰਟਰੋਡਕਸ਼ਨ ਦੇ ਦਿਓ, ਅੱਜ ਤੁਸੀਂ ਗਵਰਨਰ ਸਾਹਿਬ ਨੂੰ ਮਿਲੇ ਹੋ, ਕਿਸ ਮਸਲੇ ਨੂੰ ਲੈ ਕੇ?
ਦਾਸ ਦੀਪ ਸਿੰਘ ਤਲਵੰਡੀ, ਮੈਂ ਜਨਰਲ ਸਕੱਤਰ ਤੇ ਸ਼੍ਰੋਮਣੀ ਅਕਾਲੀ ਦਲ ਪੁਨਰ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪ੍ਰਧਾਨ ਸਾਹਿਬ ਨੇ ਸਾਡੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਮਿਲੇ ਹਾਂ। ਦੇਖੋ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਗੁਰੂ ਤੇਗ ਬਹਾਦਰ ਮਹਾਰਾਜ ਦੇ ਜਿੱਥੇ ਆਪਾਂ 350 ਸਾਲ ਸ਼ਹਾਦਤ ਦੇ ਮਨਾ ਰਹੇ ਹਾਂ, ਉਹ ਸ਼ਹਾਦਤ ਜੋ ਕਿ ਇਸ ਜ਼ਮੀਨ ਦੇ ਧਰਮ ਦੇ ਚਿੰਨ੍ਹ, ਬਹੁ ਗਿਣਤੀ ਦੇ ਧਰਮ ਦੇ ਚਿੰਨ੍ਹ, ਸਨਾਤਨੀ ਧਰਮ ਦੇ ਚਿੰਨ੍ਹਾਂ ਦੇ ਪਿੱਛੇ ਜਿਨ੍ਹਾਂ ਦੀ ਸ਼ਹਾਦਤ ਹੋਈ ਹੈ, ਉਹ ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਦੀ ਕੌਮ ਨੂੰ ਹੀ ਉਹਨਾਂ ਦੇ ਚਿੰਨ੍ਹਾਂ ਤੋਂ ਅਲੱਗ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਅੱਜ ਚਿੰਨ੍ਹਾਂ ਦੀ ਲੜਾਈ ਹੈ, ਚਿੰਨ੍ਹਾਂ ਦੀ। ਪਹਿਲਾ ਚਿੰਨ੍ਹ ਭਾਖੜਾ ਬਿਆਸ ਮੈਨੇਜਮੈਂਟ ਪ੍ਰੋਜੈਕਟ, ਦੂਜਾ ਪੰਜਾਬੀਆਂ ਦਾ ਚਿੰਨ੍ਹ ਪੰਜਾਬ ਯੂਨੀਵਰਸਿਟੀ, ਤੀਸਰਾ ਚਿੰਨ੍ਹ ਚੰਡੀਗੜ੍ਹ। ਇਹ ਕੋਈ ਉੱਠਵਾਂ ਇੱਕਦਮ ਅਲੱਗ ਜਿਹਾ ਇਸ਼ੂ ਨਹੀਂ ਹੈ, ਮੈਂ ਇਸ ਗੱਲ ਨੂੰ ਬਿਲਕੁਲ ਨਹੀਂ ਮੰਨਦਾ। ਇਹ ਇੱਕ ਲੜੀਵਾਰ ਪਰੋਏ ਹੋਏ ਬਹੁਤ ਸੂਝਵਾਨ ਤਰੀਕੇ ਨਾਲ ਇਹ ਕਦਮ ਚੱਲੇ ਜਾ ਰਹੇ ਨੇ। ਇਹ ਕਿਉਂ ਚੱਲੇ ਜਾ ਰਹੇ ਨੇ, ਇਹਦਾ ਜਵਾਬ ਪੰਜਾਬ ਮੰਗਦਾ ਭਾਰਤ ਸਰਕਾਰ ਤੋਂ, ਗਵਰਨਮੈਂਟ ਆਫ ਇੰਡੀਆ ਤੋਂ। ਇਹਦੇ ਪਿੱਛੇ ਕੌਣ ਹੈ? ਸਿਰਫ ਇਹ ਕਹਿ ਕੇ ਕਿ ਕੋਈ ਬਿਊਰੋਕਰੈਟਿਕ ਐਰਰ ਹੋ ਗਿਆ, ਐਡੀ ਵੱਡੀ ਗਲਤੀਆਂ ਲਈ ਅਫਸਰਾਂ ਤੇ ਗੱਲ ਨਹੀਂ ਪਾਈ ਜਾ ਸਕਦੀ। ਜਾਂ ਤਾਂ ਉਹ ਅਫਸਰਾਂ ਦੇ ਸਿਰਾਂ ਨੂੰ ਤੁਸੀਂ ਸਜ਼ਾ ਦਿਓ, ਸਸਪੈਂਡ ਕਰੋ, ਨਾਮ ਪੇਸ਼ ਕਰੋ ਕਿ ਕੌਣ ਨੇ ਉੱਥੇ ਤਾਕਤਾਂ ਬੈਠੀਆਂ ਜਿਹੜੀ ਪੰਜਾਬ ਦੇ ਉੱਤੇ ਫੈਸਲਾ ਲੈ ਰਹੀਆਂ ਨੇ। ਜਿੱਥੇ ਕਿ ਪੰਜਾਬ ਯੂਨੀਵਰਸਿਟੀ ਦਾ ਸਿੰਡੀਕੇਟ ਇੱਕ ਵੈਲ ਬੈਲੈਂਸ ਸਿੰਡੀਕੇਟ, ਭਾਖੜਾ ਬਿਆਸ ਮੈਨੇਜਮੈਂਟ ਦਾ ਪ੍ਰੋਜੈਕਟ ਜਿਹੜਾ ਕਿ 1960-66 ਦਾ ਚੱਲ ਰਿਹਾ, ਫਿਰ ਚੰਡੀਗੜ੍ਹ, ਜਿੱਥੇ ਕਿ ਕਦਮ ਬਰ ਕਦਮ ਪੁੱਟ ਕੇ ਭਾਰਤ ਸਰਕਾਰ ਨੇ ਪ੍ਰਧਾਨ ਮੰਤਰੀ ਦੇ, ਮੇਰੇ ਤੋਂ ਪਹਿਲਾਂ ਸਾਡੇ ਸੀਨੀਅਰ ਲੀਡਰ ਸਰਦਾਰ ਗਗਨ ਬਰਨਾਲਾ ਜੀ ਨੇ ਤੁਹਾਨੂੰ ਜਿਵੇਂ ਦੱਸਿਆ, ਕਿਉਂਕਿ ਇਹਨਾਂ ਨੇ ਤਾਂ ਉਹ ਸਮਾਂ ਆਪਦੇ ਪਿੰਡੇ ਹੰਢਾਇਆ। ਲੌਂਗੋਵਾਲ ਅਕੋਰਡ 'ਚ ਵੀ ਇਹਨਾਂ ਦੇ ਪਿਤਾ ਜੀ ਦਾ ਇੱਕ ਬਹੁਤ ਵੱਡਾ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਦਾ ਰੋਲ ਰਿਹਾ ਇਸ ਪੰਜਾਬ ਨੂੰ ਤੇ ਆਪਣੇ ਕੌਮ ਨੂੰ ਸੂਬੇ 'ਚ ਹੱਕ ਅੱਗੇ ਰੱਖਣ ਨੂੰ। ਉਹ ਅਕੋਰਡ ਦੇ ਵਿੱਚ ਉਸ ਸਮੇਂ ਦੇ ਪ੍ਰਧਾਨ ਮੰਤਰੀ ਨੇ ਲਿਖਤੀ ਰੂਪ ਦੇ ਵਿੱਚ ਆਸ਼ਵਾਸਨ ਜਿੱਥੇ ਦਿੱਤਾ, ਦੋਨੋਂ ਹਾਊਸਾਂ ਦਾ ਯੂਨੈਨਿਮਸਲੀ ਪਾਸ ਰੈਜ਼ੋਲੂਸ਼ਨ ਹੈ ਕਿ ਚੰਡੀਗੜ੍ਹ ਪੰਜਾਬ ਦਾ। ਕੀ ਕਾਰਨ ਹੈ ਚੰਡੀਗੜ੍ਹ ਪੰਜਾਬ ਦਾ? ਪੰਜਾਬ ਦੀ ਸਰ ਜ਼ਮੀਨ ਤੇ ਬਣਿਆ, ਪੰਜਾਬ ਦੇ ਪਿੰਡ ਉਜਾੜ ਕੇ ਬਣਿਆ, ਪੰਜਾਬ ਦੇ ਖਜ਼ਾਨੇ ਚੋਂ ਪੈਸਾ ਲੱਗਿਆ ਹੋਇਆ ਜਿਸ ਧਰਤੀ ਤੇ, ਉਹ ਕਿਸ ਤਰੀਕੇ ਨਾਲ ਅਸੀਂ ਉਹਦਾ ਆਪਦਾ ਹੱਕ ਛੱਡ ਦਾਂਗੇ? ਹੁਣ ਆਹ ਕਨਸਟੀਟਿਊਸ਼ਨ ਦਾ ਜਿਹੜੀ ਅਮੈਂਡਮੈਂਟ ਹੈ, ਇਹ ਜਿਹੜੀ ਸਾਹਮਣੇ ਲੈ ਕੇ ਆਏ ਨੇ, ਇਹਦੇ ਵਿੱਚ ਦੇਖੋ, wording is very clear where we doubt their intent. ਇਹਨਾਂ ਦਾ ਇੰਟੈਂਟ ਨੂੰ ਅਸੀਂ ਕੁਐਸਚਨ ਮਾਰਕ ਅੰਡਰ ਖੜਾ ਕਰਦੇ ਹਾਂ। ਕਾਰਨ there wording says, ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਕਿ ਚੰਡੀਗੜ੍ਹ ਆਰਟੀਕਲ 240 ਦੇ ਤਹਿਤ ਯੂਨੀਅਨ ਟੈਰੀਟਰੀ ਬਣਾਇਆ ਜਾਵੇਗਾ, ਜਿਵੇਂ ਕਿ ਅੱਗੇ ਉਦਾਹਰਣ ਦਿੰਦੇ ਆ ਅੰਡਮਾਨ ਨਿਕੋਬਾਰ, ਲਕਸ਼ਦੀਪ, ਦਾਦਰਾ ਨਾਗਰ ਹਵੇਲੀ, ਦਮਨ ਦਿਊ, ਪੁਡੂਚੇਰੀ। ਅੱਗੇ ਐਗਜ਼ਾਮਪਲ ਦਿੱਤੇ ਹੈ ਕਿ ਕਿਸ ਆਧਾਰ ਤੇ। ਚੰਡੀਗੜ੍ਹ ਦਾ ਮਾਮਲਾ ਇਹਨਾਂ ਯੂਨੀਅਨ ਟੈਰੀਟਰੀਜ਼ ਦੇ ਮਾਮਲੇ ਤੋਂ ਬਿਲਕੁਲ ਵੱਖ ਹੈ। ਇਹ ਇੱਕ ਕੋਝੀ ਸਾਜ਼ਿਸ਼ ਸੀ। ਇਹ ਸਿਰਫ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਜੋ ਕਿ PhD ਨੇ, ਸਾਬਕਾ ਜਥੇਦਾਰ ਨੇ ਅਕਾਲ ਤਖਤ ਦੇ, ਉਹਨਾਂ ਨੇ ਬਰੀਕੀ 'ਚ ਗੱਲ ਸਮਝੀ। ਸਭ ਤੋਂ ਵੱਡੀ ਗੱਲ, ਉਹ ਅਕਾਲੀ ਦਲ ਦੇ ਪ੍ਰਧਾਨ ਨੂੰ ਲੀਡ ਕਰਦੇ ਨੇ ਅਕਾਲ ਤਖਤ ਤੋਂ ਚੱਲੀ ਹੋਈ ਮੁਹਿੰਮ ਨੂੰ, ਜੋ ਕੋਈ ਆਪਦੇ ਪਰਸਨਲ ਇੰਟਰਸਟ, ਹੋਟਲ ਜਾਂ ਬੱਸਾਂ ਦੇ ਇੰਟਰਸਟ ਨੂੰ ਮਾਇਨੇ ਰੱਖ ਕੇ ਸੈਂਟਰ ਨਾਲ ਗੱਲ ਨਹੀਂ ਕਰਦੀ। ਅਸੀਂ ਜੁਰਤ ਰੱਖਦੇ ਹਾਂ ਗੁਰੂ ਸਾਹਿਬ ਦੇ ਥਾਪੜੇ ਨਾਲ ਸੈਂਟਰ ਦੀ ਅੱਖਾਂ 'ਚ ਅੱਖਾਂ ਪਾ ਕੇ ਪੰਜਾਬ ਦੇ ਹੱਕ ਦਿਵਾਉਣ ਲਈ। ਅਸੀਂ ਕੋਸ਼ਿਸ਼ ਕਰਾਂਗੇ। ਪਹਿਲੀ ਗੱਲ ਤਾਂ ਸਾਡਾ ਇਹ ਮੁੱਦਾ ਸੀ ਕਿ ਪਹਿਲੀ ਗੱਲ ਤਾਂ ਤੁਸੀਂ ਉਹਨਾਂ ਨਾਲ ਜੈਨਰਿਕਲੀ ਇਹਨੂੰ ਇੱਕ ਸਧਾਰਨ ਤਰੀਕੇ ਨਾਲ ਇਹ ਬਾਕੀ ਯੂਨਿਟ ਟੈਰੀਟਰੀਜ਼ ਨਾਲ ਨਹੀਂ ਮਿਲਾਇਆ ਜਾ ਸਕਦਾ। Chandigarh is a special case. Punjab ਦਾ ਹੱਕ ਹੈ, ਤੁਸੀਂ ਸਟੈਪ ਬਾय ਸਟੈਪ ਚੱਲੋ। ਜੇ ਚਾਲ ਚੱਲਣੀ ਹੈ ਤਾਂ ਚੰਡੀਗੜ੍ਹ ਨੂੰ ਕਿਵੇਂ ਪੰਜਾਬ ਦੇ ਸੁਪਰਦ ਕਰਨਾ ਉਹ ਚੱਲੋ, we are welcome for that. ਅਸੀਂ ਡਾਇਲੋਗ ਕਰਨ ਨੂੰ ਤਿਆਰ ਹੈ, ਪਰ ਪ੍ਰਵੋਕ ਕਰਕੇ ਇਹ ਜਿਹੜਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕਰ ਰਹੇ ਹੋ, ਬਾਅਦ 'ਚ ਪੰਜਾਬ ਦੀ ਨੌਜਵਾਨੀ ਨੂੰ ਤੇ ਪੰਜਾਬੀਆਂ ਨੂੰ ਤੇ ਸਿਰ ਤੇ ਤੁਸੀਂ ਦੋਸ਼ ਮੜ੍ਹਦੇ ਹੋ, ਇਸ ਚੀਜ਼ ਤੋਂ ਬਾਜ਼ ਆ ਜਾਓ। ਅਸੀਂ ਜਿੱਥੇ ਗਵਰਨਰ ਸਾਹਿਬ ਨੂੰ ਮਿਲੇ, ਬਰਨਾਲਾ ਸਾਹਿਬ ਨੇ ਬਹੁਤ ਖੂਬੀ ਗਵਰਨਰ ਸਾਹਿਬ ਨੂੰ ਸਮਝਾਇਆ ਤੇ ਬਰਨਾਲਾ ਸਾਹਿਬ ਨੂੰ ਤੇ ਸਮੁੱਚੇ ਡੈਲੀਗੇਸ਼ਨ ਨੂੰ ਸਰਦਾਰ ਬਲਬੀਰ ਸਿੰਘ ਜੀ ਸੇਵਕ, ਐਡੀਸ਼ਨਲ ਐਡਵੋਕੇਟ ਜਨਰਲ, ਸਰਦਾਰ ਹਰਬੰਸ ਸਿੰਘ ਜੀ ਕੰਦੋਲਾ, ਮੈਂਬਰ SGPC ਸਾਬਕਾ ਜੀ, ਸਾਡੇ ਨਾਲ ਗਵਰਨਰ ਸਾਹਿਬ ਨੂੰ ਜਦੋਂ ਅਸੀਂ ਆਪਦੇ ਅੱਗੇ ਪੁਆਇੰਟ ਰੱਖੇ, ਸਭ ਤੋਂ ਵੱਡੀ ਗੱਲ ਇਸ ਤੇ ਥੋੜਾ ਗੌਰ ਕਰਿਓ, ਗਵਰਨਰ ਸਾਹਿਬ ਨੇ 100% ਸਾਡੇ ਨਾਲ ਸਹਿਮਤੀ ਜਤਾਈ, 100%। ਉਹਨਾਂ ਨੇ ਕਿਹਾ ਕਿ ਜੋ ਤੁਸੀਂ ਕਹਿ ਰਹੇ ਹੋ ਬਿਲਕੁਲ ਗੱਲ ਠੀਕ ਹੈ, ਇਹਦੀ ਲੋੜ ਕੀ ਹੈ ਮੈਨੂੰ ਸਮਝ ਨਹੀਂ ਆ ਰਹੀ। ਪਰ ਕਹਿੰਦੇ ਮੈਨੂੰ ਇਹ ਦੱਸਿਆ ਗਿਆ ਕਿ ਘੱਟੋ ਘੱਟ ਅਸੀਂ ਵਿੰਟਰ ਸੈਸ਼ਨ 'ਚ ਇਹਨੂੰ ਪਲੇਸ ਨਹੀਂ ਕਰਾਂਗੇ, ਇਹਨੂੰ ਗੱਲ ਨੂੰ ਅੱਗੇ ਪਾਵਾਂਗੇ। ਉੱਥੇ ਅਸੀਂ ਬੇਨਤੀ ਕੀਤੀ, ਗਵਰਨਰ ਸਾਹਿਬ, ਗੱਲ ਅੱਗੇ ਪਾਉਣ ਦੀ ਨਹੀਂ ਹੈ, ਐਸਜੀਪੀਸੀ ਚੋਣਾਂ ਵੀ ਅੱਗੇ ਪਾਤੀਆਂ, ਸਿੰਡੀਕੇਟ ਦਾ ਮਸਲਾ ਅੱਗੇ ਪਾਤਾ, ਇਹ ਲਮਕਾਈ ਕਿਉਂ ਜਾ ਰਹੇ ਹੋ ਤੁਸੀਂ? ਫੈਸਲੇ ਕਿਉਂ ਨਹੀਂ ਲੈ ਰਹੇ? ਜੇ ਤੁਸੀਂ ਪੰਜਾਬ ਦੇ ਇੰਨੇ ਮਨ 'ਚ ਤੁਸੀਂ ਪੰਜਾਬ ਲਈ ਕੋਈ ਭਾਵਕ ਹੋ, ਕੋਈ ਸਹਾਨੁਭੂਤੀ ਰੱਖਦੇ ਹੋ, ਤਾਂ ਫੈਸਲੇ ਲੈ ਕੇ ਲਾਂਭੇ ਕਰੋ, ਪਾਸੇ ਕਰੋ ਗੱਲ ਨੂੰ। ਬਾਕੀ ਫਿਰ ਅਸੀਂ ਦੇਖਾਂਗੇ ਕਿ ਫੈਸਲੇ ਦਾ ਸਵਾਗਤ ਕਰਨਾ ਕਿ ਵਿਰੋਧ ਕਰਨਾ ਹੈ। ਇਸ ਦੇ ਰਿਗਾਰਡਿੰਗ ਇੱਕ ਮੈਂ ਹੋਰ ਇੰਪੋਰਟੈਂਟ ਇਨਫੋਰਮੇਸ਼ਨ ਤੁਹਾਨੂੰ ਦੱਸਣਾ ਚਾਹੁੰਦਾ। ਮੈਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਸੁਨੇਹਾ ਹੈ ਤੁਹਾਡੇ ਤੱਕ ਗੱਲ ਇਹ ਦੱਸਣ ਨੂੰ ਕਿ ਪਾਰਟੀ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਜੀ ਨੇ 26 ਤਰੀਕ ਨੂੰ ਇੱਕ ਸੀਨੀਅਰ ਲੀਡਰਸ਼ਿਪ ਦੀ ਉੱਚ ਪੱਧਰੀ ਮੀਟਿੰਗ, ਜਿੱਥੇ ਕਿ ਅਸੀਂ ਰਣਨੀਤੀ ਬਣਾਵਾਂਗੇ, ਟੁੱਥ ਐਂਡ ਨੇਲ ਇਹਨੂੰ ਅਸੀਂ ਫਾਈਟ ਕਰਾਂਗੇ ਜਿਹੜੇ ਪੰਜਾਬ ਦੇ ਇਸ਼ੂਜ਼ ਨੇ, ਤੇ ਇੱਕ ਮਾਸਟਰ ਪਲਾਨ ਇੱਕ ਬਣਾ ਕੇ, ਕਾਮਨ ਮਿਨੀਮਮ ਪ੍ਰੋਗਰਾਮ ਬਣਾ ਕੇ ਸਾਰੇ ਜਿਹੜੇ ਪੰਥਕ ਧਾਰਾਵਾਂ ਇਹਨਾਂ ਨੂੰ ਨਾਲ ਲੈ ਕੇ ਦਿੱਲੀ ਨਾਲ ਅਸੀਂ ਮੋਰਚਾ ਆਰੰਭ ਕਰਾਂਗੇ। 26 ਤਰੀਕ ਨੂੰ ਬਹੁਤ ਇੰਪੋਰਟੈਂਟ ਮੀਟਿੰਗ ਗਿਆਨੀ ਹਰਪ੍ਰੀਤ ਸਿੰਘ ਇੱਥੇ ਟੇਬਲ ਕਰਨਗੇ।
ਠੀਕ ਹੈ, thank you.
Thank you. उन्होंने ये कहा कि हम this winter session में टेबल नहीं करेंगे। It means it's still on their mind. मेरे को एक बात नहीं समझ आ रही, इसका रिक्वायरमेंट क्या है? जो एक परफेक्टली सिंक्रोनाइज्ड सिस्टम है पंजाब यूनिवर्सिटी का, भाखड़ा बास मैनेजमेंट का, चंडीगढ़ का, इसको जड़ से पुटने का उनकी इंटेंशन क्या है? हर बार ये ब्यूरोक्रेसी के एरर पे नहीं ब्लेम कर सकते। Someone has to be answered for this, क्योंकि बाद में ये पंजाब के नौजवानी पर तरह तरह के दोष लगाते हैं। अब एक बात मैं आपके माध्यम से बताना चाहूंगा ऊपर बैठे सरकार वालों को, ये अकाल तख्त से जमा हुआ ज्ञानी हरप्रीत सिंह जी का नेतृत्व में अकाली दल है, हमारे कोई होटल बसों के इंटरेस्ट नहीं है। हम इसको टूथ एंड नेल फाइट करेंगे। भलेके में ना रहना कि हम कर देंगे कि और इनको तो हम किसी न किसी बहाने कमरे में बैठे के समझौते करके खरीद लेंगे। ये लीडरशिप मरजीवड़ों की है। Don't test our patience.